ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਸ਼ਹਾਦਤ ਹੋਈ ਹੈ। ਅੱਜ ਪੂਰੇ ਆਲ ਵਰਲਡ ਦੇ ਵਿੱਚ ਉਹਨਾਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਹੈ। ਪੂਰੇ ਆਲ ਵਰਲਡ ਦੇ ਵਿੱਚ ਅੱਜ ਉਹਨਾਂ ਦੇ ਕਹਿੰਦੇ ਗੁਰੂ ਕੇ ਲੰਗਰ, ਉਹਨਾਂ ਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰੂ ਕੇ ਲੰਗਰ ਲਗਾਏ ਜਾ ਰਹੇ ਹੈ। ਤੇ ਆਪਾਂ ਯਾਦ ਕਰੀਏ ਛੋਟੇ ਸਾਹਿਬਜ਼ਾਦਿਆਂ ਨੂੰ, ਆਪਾਂ ਯਾਦ ਕਰੀਏ ਵੱਡੇ ਸਾਹਿਬਜ਼ਾਦਿਆਂ ਨੂੰ, ਆਪਾਂ ਯਾਦ ਕਰੀਏ ਮਾਤਾ ਗੁਜਰ ਕੌਰ ਜੀ ਦੇ ਜਿਗਰੇ ਨੂੰ, ਮਾਤਾ ਸਾਹਿਬ ਕੌਰ ਜੀ ਦੇ ਲਾਲਾਂ ਨੂੰ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਸਵੇਂ ਪਿਤਾ ਮੇਰੇ ਵੀਰੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਕਹਿੰਦੇ ਮਾਛੀਵਾੜੀ ਦੇ ਜੰਗਲਾਂ ਦੇ ਵਿੱਚ ਕੰਡਿਆਂ ਦਾ ਵਿਛਾਉਣਾ ਲੈ ਕੇ ਰਾਤਾਂ ਕੱਟੀਆਂ ਤੇ ਕਹਿਰ ਢਾਇਆ। ਸਰਸਾ ਨਦੀ ਦੇ ਕੰਢੇ ਤੇ ਵਿਛੋੜਾ ਪਿਆ ਹੈ। ਪੂਰਾ ਪਰਿਵਾਰ ਖੇਰੂ ਖੇਰੂ ਹੋਇਆ ਹੈ, ਪੂਰਾ ਪਰਿਵਾਰ ਵਿਛੜਿਆ ਹੈ ਤੇ ਅੱਜ ਉਹਨਾਂ ਦੀ ਵੱਡੀ ਸ਼ਹਾਦਤ ਹੈ। ਮਾਤਾ ਗੁਜਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ, ਉਹਨਾਂ ਦੀ ਕਹਿੰਦੇ ਵੱਡੀ ਕੁਰਬਾਨੀ ਹੈ ਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜੇ ਗੁਰੂ ਕੇ ਲੰਗਰ ਲਗਾਏ ਜਾ ਰਹੇ ਹੈ ਕਿ ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਦੇਸ ਕੌਮ ਤੋਂ ਸੱਤ ਵਾਰੇ, ਸੱਤ ਵਾਰ ਕੇ ਕਹਿਣਾ ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦਊਗਾ ਤੇਰਾ। ਵੱਡੀ ਕੁਰਬਾਨੀ ਹੈ ਮੇਰੇ ਵੀਰੋ। ਤੇ ਆਪਾਂ ਦੱਸਿਆ ਕਰੀਏ ਬੱਚਿਆਂ ਨੂੰ ਇਤਿਹਾਸ ਦੇ ਬਾਰੇ ਜਾਣਕਾਰੀ ਦਿਆ ਕਰੀਏ। ਉਧਰ ਗੱਡੀਆਂ ਵਾਲੀਆਂ ਭੈਣਾਂ ਦੇ ਵੱਲੋਂ ਵੀ ਲੰਗਰਾਂ ਦੇ ਵਿੱਚ ਹਿੱਸਾ ਪਾਇਆ ਗਿਆ ਹੈ। ਬਾਬਾ ਨਾਨਕ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਪਰਿਵਾਰ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖੇ। ਗਿਆਰਾਂ ਵਜੇ ਦਾ ਟਾਈਮ ਸੀਗਾ ਮੇਰੇ ਵੀਰੋ ਅੱਜ ਦੇ ਦਿਨ। ਜੇ ਜਿਹਨੇ ਇਤਿਹਾਸ ਪੜ੍ਹਿਆ ਹੋਣਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਤੇ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਮੇਰੇ ਵੀਰੋ। ਗਿਆਰਾਂ ਵਜੇ ਦਾ ਟਾਈਮ ਸੀਗਾ ਜਦੋਂ ਵਜ਼ੀਰ ਖਾਨ ਨੇ ਮੇਰੇ ਵੀਰੋ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਕਹਿੰਦੇ ਮੇਰੇ ਵੀਰੋ ਜੋ ਜਿਉਂਦੇ ਜੀ ਨੀਹਾਂ ਦੇ ਵਿੱਚ ਚਿਣੇ ਚਿਣ ਦਿੱਤੇ ਸਨ।
ਉਸ ਤੋਂ ਬਾਅਦ ਉਹਨਾਂ ਨੇ ਪਾਠ ਸ਼ੁਰੂ ਕੀਤਾ। ਅੰਬਰ ਗਰਜਿਆ, ਆਕਾਸ਼ ਗਰਜਿਆ, ਬੱਦਲ ਗਰਜਿਆ, ਬਿਜਲੀ ਕਹਿੰਦੇ ਮੇਰੇ ਵੀਰੋ ਉਹ ਕੰਧ ਦੇ ਉੱਤੇ ਡਿੱਗੀ। ਫਿਰ ਕੰਧ ਕਹਿੰਦੇ ਡਿੱਗੀ, ਇੱਟਾਂ ਖੇਰੂ ਖੇਰੂ ਹੋਈਆਂ। ਫਿਰ ਛੋਟੇ ਸਾਹਿਬਜ਼ਾਦੇ ਮੇਰੇ ਵੀਰੋ ਫਿਰ ਵੀ ਜਿਉਂਦੇ ਨਿਕਲੇ ਆਏ। ਉਸ ਤੋਂ ਬਾਅਦ ਵਜ਼ੀਰ ਖਾਨ ਨੇ ਫੈਸਲਾ ਕਰ ਦਿੱਤਾ, ਜਿਹੜੇ ਮੁਜਰਮ ਉਹਨਾਂ ਨੂੰ ਫੜ ਕੇ ਲੈ ਕੇ ਗਏ ਸੀਗੇ, ਜਿਨ੍ਹਾਂ ਨੇ ਕਹਿੰਦੇ ਮੇਰੇ ਵੀਰੋ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਸੀਗੇ, ਵਜ਼ੀਰ ਖਾਨ ਨੇ ਫਿਰ ਫੈਸਲਾ ਕੀਤਾ ਵੀ ਇਹਨਾਂ ਦਾ ਗਲਾ ਕੱਟ ਕੇ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ। ਕਿੱਡਾ ਵੱਡਾ ਜਿਗਰਾ ਹੈ ਮਾਤਾ ਗੁਜਰ ਕੌਰ ਜੀ ਦਾ, ਆਪ ਹੱਥੀਂ ਪਾਲ ਕੇ, ਹੱਥੀਂ ਪਲੋਸ ਕੇ ਮੇਰੇ ਵੀਰੋ ਉਹਨਾਂ ਨੂੰ ਸ਼ਹੀਦ ਹੋਣ ਦੇ ਲਈ ਆਪਣੀ ਬੁੱਕਲ ਦੇ ਵਿੱਚ ਲੈ ਕੇ ਤੋਰਿਆ ਤੇ ਕਿੱਡੀ ਵੱਡੀ ਕੁਰਬਾਨੀ ਹੈ। ਨੀਰ ਆਉਂਦਾ ਅੱਖਾਂ ਦੇ ਵਿੱਚੋਂ ਯਾਦ ਕਰਕੇ, ਹੰਝੂ ਆਉਂਦੇ ਆ ਅੱਖਾਂ ਦੇ ਵਿੱਚੋਂ ਯਾਦ ਕਰਕੇ। ਤੇ ਮੇਰੇ ਵੀਰੋ ਆਪਾਂ ਯਾਦ ਕਰਦੇ ਹਾਂ ਅੱਜ ਉਹਨਾਂ ਮਹਾਨ ਸ਼ਹੀਦਾਂ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਕਿ ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿਣਾ ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਲਾਈਏ ਸੰਗਤ ਤੇ ਚੜ੍ਹਦੀ ਕਲਾ ਦਾ ਜੈਕਾਰਾ, ਫਿਰ ਕੋਈ ਰਸਨਾ ਵਾਂਝੀ ਨਾ ਰਵੇ। ਸੋਹਣਿਹਾਲੋ।
ਸਤਿ ਸ੍ਰੀ ਅਕਾਲ।
ਬਹੁਤ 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 ਜ਼ਿਆਦਾ ਧੰਨਵਾਦ ਹੈ ਮੇਦੇਵਾਸ ਦੀ ਸੰਗਤ ਦਾ ਤੇ ਮੋਰੇ ਯਾਤਰੀ ਹੈ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਜਿਨ੍ਹਾਂ ਨੇ ਪਕੌੜਿਆਂ ਦਾ ਲੰਗਰ ਛਕਣਾ ਹੈ, ਉਹ ਪੰਡਾਲ ਦੇ ਵਿੱਚ ਆਪਣੇ ਬਰਤਨ ਲੈ ਕੇ ਸ਼ਰਧਾ ਦੇ ਨਾਲ ਪਕੌੜਿਆਂ ਦਾ ਲੰਗਰ ਛਕ ਲੈਣ। ਜਿਨ੍ਹਾਂ ਨੇ ਪਕੌੜਿਆਂ ਦਾ ਲੰਗਰ ਛਕਣਾ, ਪਕੌੜੇ ਵੀ ਤਿਆਰ ਹੋ ਗਏ ਹੈ ਤੇ ਗਰਮਾ ਗਰਮ ਖੀਰ ਦਾ ਲੰਗਰ ਵੀ ਲਗਾਇਆ ਜਾ ਰਿਹਾ ਹੈ। ਮਾਤਾ ਗੁਜਰ ਕੌਰ ਜੀ, ਕਿੱਡਾ ਵੱਡਾ ਜਿਗਰਾ ਹੈ ਮਾਤਾ ਸਾਹਿਬ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਨੂੰ ਅੱਜ ਦੇ ਦਿਨ ਕਹਿੰਦੇ ਜਿਉਂਦੇ ਜੀ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਹੈ।